ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਹਰਨੇਕ ਸਿੰਘ ਬਲਖੰਡੀ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੋਈ ਸੀ, ਜਿਹਦੇ ਵਿੱਚ ਮੈਂ ਬਾਹਲਾ ਡਾਕਟਰਾਂ ਕੋਲੇ, ਬਹੁਤ ਸਾਰੇ ਡਾਕਟਰਾਂ ਕੋਲੇ ਗਿਆ ਅਤੇ ਦਵਾਈਆਂ ਦੇ ਦੇ ਕੇ ਉਹਨਾਂ ਨੇ ਸੌ ਦੀ ਸਰਵਾਈਕਲ ਤੱਕ ਘਟਣਾ ਸੀਗਾ, ਵੱਧ ਗਿਆ ਮੇਰਾ ਬਹੁਤ ਜ਼ਿਆਦਾ ਪ੍ਰੋਗਰਾਮ ਸਰਵਾਈਕਲ ਦਾ। ਬੜੀ ਪ੍ਰੋਬਲਮ ਸੀ ਮੈਨੂੰ ਇਸ ਚੀਜ਼ ਦੀ। ਮੈਨੂੰ ਇਹਦੇ ਵਿੱਚ ਸਾਡੇ ਦੋਸਤ ਭਾਈ ਲਖਵੀਰ ਸਿੰਘ ਜੀ ਬੱਗੇ, ਉਹਨਾਂ ਨਾਲ ਗੱਲ ਕੀਤੀ ਵੀ ਮੇਰੀ ਪ੍ਰੋਬਲਮ ਆਹ ਵਾ ਅਤੇ ਤੁਸੀਂ ਮੇਰੀ ਮਦਦ ਕਰੋ, ਮੇਰੇ ਕੋਲ ਹਿੱਲਿਆ ਜੁਲਿਆ ਨਹੀਂ ਜਾਂਦਾ। ਤਾਂ ਉਹਨਾਂ ਨੇ ਡਾਕਟਰ ਗੁਰਦੇਵ ਸਿੰਘ ਜੀ, ਉਹਨਾਂ ਦੇ ਕੋਲੇ ਬੁੱਢਣਵਾਲ ਵਾਲੇ, ਸ਼ਾਹਕੋਟ ਵਾਲਾ, ਅਤੇ ਉਹਨਾਂ ਦੇ ਕੋਲੇ ਮਤਲਬ ਗਏ। ਉਹਨਾਂ ਨੇ ਮੈਨੂੰ ਦਵਾਈ ਦਿੱਤੀ ਔਰ ਮਾਲਿਸ਼ ਕੀਤੀ। ਬੜੇ ਵਧੀਆ ਢੰਗ ਦੇ ਨਾਲ ਉਹਨਾਂ ਨੇ ਮੇਰਾ ਇਲਾਜ ਕੀਤਾ। ਇਸ ਟਾਈਮ ਬਿਲਕੁਲ ਮੈਂ ਠੀਕ ਠਾਕ ਹਾਂ, ਵਧੀਆ ਵਾਂ। ਅਤੇ ਹੋਰ ਵੀ ਮੈਨੂੰ ਕਈਆਂ ਨੇ ਪੁੱਛਿਆ ਸੀਗਾ ਵੀ ਕਿਵੇਂ ਆ ਤੁਸੀਂ, ਤਾਂ ਠੀਕ ਆ? ਅਤੇ ਮੈਂ ਉਹਨਾਂ ਨੂੰ ਇਹੀ ਦੱਸਿਆ ਵੀ ਸਰ ਡਾਕਟਰ ਗੁਰਦੇਵ ਸਿੰਘ ਜੀ ਬੁੱਢਣਵਾਲ ਵਾਲੇ, ਅਤੇ ਇਹ ਜਿਹੜਾ ਸ਼ਾਹਕੋਟ ਵੱਲ ਹੈਗਾ, ਅਤੇ ਉੱਥੋਂ ਦੇ ਜਿਹੜੇ ਹੈਗੇ ਉਹਨਾਂ ਕੋਲ ਦਵਾਈ ਖਾਧੀ ਸੀ, ਮਾਲਿਸ਼ ਕੀਤੀ, ਉਹਨਾਂ ਨੇ ਵਧੀਆ ਮੇਰਾ ਇਲਾਜ ਕਰ ਦਿੱਤਾ। ਬਿਲਕੁਲ ਮੈਂ ਠੀਕ ਠਾਕ ਹਾਂ ਇਸ ਟਾਈਮ, ਚੜ੍ਹਦੀ ਕਲਾ 'ਚ ਹਾਂ। ਮੈਂ ਡਾਕਟਰ ਗੁਰਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।